ਮੇਰਾ ਪੰਜਾਬ ਸਰਕਾਰ ਅੱਗੇ ਇਹ ਨਿਵੇਦਨ ਆ, ਬੇਨਤੀ ਆ ਕਿ ਤੁਸੀਂ ਇਸ ਬਿੱਲ ਨੂੰ ਥੋੜੀ ਜੀ ਗਹਿਨਤਾ ਦੇ ਨਾਲ ਥੋੜੀ ਜਾਂਚ ਕਰਕੇ ਤੁਸੀਂ ਇਹਨੂੰ ਅਮੈਂਡਮੈਂਟ ਕਰੋ। ਕਾਰਨ ਇਹ ਆ, ਤੁਸੀਂ ਅੱਜ 2.5 ਲੱਖ ਰੁਪਇਆ ਦੇ ਦੋਗੇ, ਮਹੀਨਾ, 2 ਮਹੀਨੇ, 3 ਮਹੀਨੇ ਦੇ ਵਿੱਚ ਉਸ ਕਪਲ ਦਾ ਤਲਾਕ ਹੋ ਜਾਂਦਾ ਹੈ।
ਜੀ, ਬਿਲਕੁਲ।
ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਤੁਸੀਂ ਇਦਾਂ ਦੀ ਕੋਈ ਕੰਡੀਸ਼ਨ ਰੱਖੋ ਕਿ ਇਸ ਵਿਆਹ ਦੇ ਅਗਰ 5 ਜਾਂ 10 ਸਾਲ ਦੇ ਵਿੱਚ ਅਗਰ ਇਹਨਾਂ ਦਾ ਤਲਾਕ ਹੁੰਦਾ ਹੈ ਤਾਂ ਦੋਨਾਂ ਨੂੰ ਸਰਕਾਰ ਵੱਲੋਂ ਕੈਦ ਕੀਤੀ ਜਾਊਗੀ ਔਰ 10 ਲੱਖ ਰੁਪਏ ਜੁਰਮਾਨਾ ਕੀਤਾ ਜਾਊਗਾ। ਸਾਡੇ ਤਾਂ ਯੂਪੀ ਬਿਹਾਰ ਬਾਹਰੋਂ ਲੋਕੀ ਆਉਂਦੇ ਨੇ। ਮੇਰੇ ਕੋਲ ਥੋੜੇ ਦਿਨ ਪਹਿਲਾਂ ਕੇਸ ਆਇਆ, ਭਈਆ ਭਈਆ ਰਾਣੀ ਦਾ ਲੜਾਈ ਹੋਈ, ਉਹ ਤਾਂ ਆਪਣਾ ਸਟਾਮ ਲੈ ਕੇ ਆਉਂਦੇ ਆ, ਉਹਦੇ ਤੇ ਪੰਚਾਇਤੀ ਆਪਣਾ ਫੈਸਲਾ ਲਿਖ ਕੇ ਤਲਾਕ ਲੈ ਲੈਂਦੇ ਨੇ। ਉਹ ਤਾਂ ਕਚਹਿਰੀ ਦੇ ਵਿੱਚ, ਅਦਾਲਤ ਦੇ ਵਿੱਚ ਜਾਂਦੇ ਨਹੀਂ ਖੰਨਾ ਜੀ। ਕੱਲ ਨੂੰ ਉਹ ਲੋਕ ਤਾਂ ਅੱਜ ਲੈ ਲੈਣਗੇ, 6 ਮਹੀਨੇ ਬਾਅਦ ਇੱਕ ਨਵਾਂ ਵਿਆਹ ਕਰਾ ਲੈਣਗੇ, ਉਸ ਤੋਂ 6 ਮਹੀਨੇ ਬਾਅਦ ਨਵਾਂ ਵਿਆਹ ਕਰਾ ਲੈਣਗੇ। ਇਹ ਤਾਂ ਬਹੁਤ ਵੱਡੀ ਇੱਕ
ਭਾਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ ਕਿ ਇਹ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ 2.5 ਲੱਖ ਰੁਪਏ ਸਿੱਧਾ ਕਿਉਂ ਦਿੱਤਾ? ਪਹਿਲਾਂ ਉਹਨਾਂ ਨੇ 2017 ਦੇ ਵਿੱਚ 50,000 ਦਾ ਕੀਤਾ ਸੀ, ਸਿੱਧਾ ਇਹ 2.5 ਲੱਖ ਦਾ ਕਿਉਂ ਕਰਤਾ?
ਦੇਖੋ, ਲੋਕਾਂ ਨੂੰ ਰਾਜਨੀਤਿਕ ਵਾਅਦੇ ਕਰ ਲੈਂਦੇ ਨੇ ਪੋਲੀਟੀਸ਼ੀਅਨ। ਤੁਸੀਂ ਇਹ ਦੇਖੋ, ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲਾਂ ਲੋਕਾਂ ਨੂੰ ਵਾਅਦਾ ਕੀਤਾ ਸੀ 1000 ਰੁਪਇਆ ਅਸੀਂ ਮਹਿਲਾਵਾਂ ਨੂੰ ਦਵਾਂਗੇ, ਕੀ ਦੇ ਦਿੱਤਾ?
ਬਹੁਤ ਵੱਡੀ ਇੱਕ ਖਬਰ ਸਾਹਮਣੇ ਆਈ ਹੈ। ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਇੱਕ ਨਵੇਂ ਜੋੜੇ ਨੂੰ 2.5 ਲੱਖ ਰੁਪਇਆ ਦੇਣ ਦੀ ਸਾਹਮਣੇ ਖਬਰ ਆਈ ਹੈ। ਸੋ ਗੱਲਬਾਤ ਕਰਦੇ ਹਾਂ ਨਵੇਂ ਜੋੜੇ ਨੂੰ 2.5 ਲੱਖ ਰੁਪਇਆ ਦੇਣ ਦੀ ਕਿਵੇਂ ਆਈ ਹੈ। ਸੋ ਸਾਡੇ ਵਿੱਚ ਭਾਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦੇ। ਭਾਜੀ, ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਜੋੜੇ ਨੂੰ 2.5 ਲੱਖ ਰੁਪਇਆ ਦੇਣ ਦੀ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ ਅਪੀਲ ਕੀਤੀ ਹੈ?
ਪਹਿਲਾਂ ਤਾਂ ਹਿਤੇਸ਼ ਖੰਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਅਮੇਜ਼ਿੰਗ ਟੀਵੀ ਤੋਂ ਆਏ ਹੋ ਔਰ ਤੁਸੀਂ ਸਾਨੂੰ ਲੋਕਾਂ ਦੇ ਅੱਗੇ ਸੋਨੂ ਛਿੱਬੇ ਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਦੇਖੋ, ਸਰਕਾਰ ਪਹਿਲਾਂ ਕੇਂਦਰ ਸਰਕਾਰ ਨੇ 95 ਐਕਟ ਦੇ ਵਿੱਚ 50,000 ਰੁਪਇਆ ਦੇਣ ਦਾ ਕੀਤਾ ਹੋਇਆ ਸੀ, ਹੁਣ ਪੰਜਾਬ ਸਰਕਾਰ ਨੇ 2.5 ਲੱਖ ਰੁਪਇਆ ਦੇਣ ਦਾ ਕੀਤਾ ਹੈ ਵਾਅਦਾ। ਮੇਰਾ ਪੰਜਾਬ ਸਰਕਾਰ ਅੱਗੇ ਇਹ ਨਿਵੇਦਨ ਆ, ਬੇਨਤੀ ਆ ਕਿ ਤੁਸੀਂ ਇਸ ਬਿੱਲ ਨੂੰ ਥੋੜੀ ਜੀ ਗਹਿਨਤਾ ਦੇ ਨਾਲ ਥੋੜੀ ਜਾਂਚ ਕਰਕੇ ਤੁਸੀਂ ਇਹਨੂੰ ਅਮੈਂਡਮੈਂਟ ਕਰੋ। ਕਾਰਨ ਇਹ ਆ, ਤੁਸੀਂ ਅੱਜ 2.5 ਲੱਖ ਰੁਪਇਆ ਦੇ ਦੋਗੇ, ਮਹੀਨਾ, 2 ਮਹੀਨੇ, 3 ਮਹੀਨੇ ਦੇ ਵਿੱਚ ਉਸ ਕਪਲ ਦਾ ਤਲਾਕ ਹੋ ਜਾਂਦਾ ਹੈ।
ਜੀ, ਬਿਲਕੁਲ।
ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਠੀਕ ਆ, ਤੁਸੀਂ ਇਦਾਂ ਦੀ ਕੋਈ ਕੰਡੀਸ਼ਨ ਰੱਖੋ ਕਿ ਇਸ ਵਿਆਹ ਦੇ ਅਗਰ 5 ਜਾਂ 10 ਸਾਲ ਦੇ ਵਿੱਚ ਅਗਰ ਇਹਨਾਂ ਦਾ ਤਲਾਕ ਹੁੰਦਾ ਹੈ ਤਾਂ ਦੋਨਾਂ ਨੂੰ ਸਰਕਾਰ ਵੱਲੋਂ ਕੈਦ ਕੀਤੀ ਜਾਊਗੀ ਔਰ 10 ਲੱਖ ਰੁਪਏ ਜੁਰਮਾਨਾ ਕੀਤਾ ਜਾਊਗਾ। ਤਾਂ ਜੋ ਕੋਈ ਕੰਡੀਸ਼ਨ ਹੋਏਗੀ ਤਾਂ ਉਹ ਲੋਕ ਸਕਸੈਸ ਹੋਣਗੇ, ਨਹੀਂ ਤੇ ਸਾਡੇ ਤਾਂ ਯੂਪੀ ਬਿਹਾਰ ਬਾਹਰੋਂ ਲੋਕੀ ਆਉਂਦੇ ਨੇ। ਮੇਰੇ ਕੋਲ ਥੋੜੇ ਦਿਨ ਪਹਿਲਾਂ ਕੇਸ ਆਇਆ, ਭਈਆ ਭਈਆ ਰਾਣੀ ਦਾ ਲੜਾਈ ਹੋਈ, ਉਹ ਤਾਂ ਆਪਣਾ ਸਟਾਮ ਲੈ ਕੇ ਆਉਂਦੇ ਆ, ਉਹਦੇ ਤੇ ਪੰਚਾਇਤੀ ਆਪਣਾ ਫੈਸਲਾ ਲਿਖ ਕੇ ਤਲਾਕ ਲੈ ਲੈਂਦੇ ਨੇ। ਉਹ ਤਾਂ ਕਚਹਿਰੀ ਦੇ ਵਿੱਚ, ਅਦਾਲਤ ਦੇ ਵਿੱਚ ਜਾਂਦੇ ਨਹੀਂ ਖੰਨਾ ਜੀ। ਕੱਲ ਨੂੰ ਉਹ ਲੋਕ ਤਾਂ ਅੱਜ ਲੈ ਲੈਣਗੇ, 6 ਮਹੀਨੇ ਬਾਅਦ ਇੱਕ ਨਵਾਂ ਵਿਆਹ ਕਰਾ ਲੈਣਗੇ, ਉਸ ਤੋਂ 6 ਮਹੀਨੇ ਬਾਅਦ ਨਵਾਂ ਵਿਆਹ ਕਰਾ ਲੈਣਗੇ। ਇਹ ਤਾਂ ਬਹੁਤ ਵੱਡੀ ਇੱਕ
ਭਾਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ ਕਿ ਇਹ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ 2.5 ਲੱਖ ਰੁਪਏ ਸਿੱਧਾ ਕਿਉਂ ਦਿੱਤਾ? ਪਹਿਲਾਂ ਉਹਨਾਂ ਨੇ 2017 ਦੇ ਵਿੱਚ 50,000 ਦਾ ਕੀਤਾ ਸੀ, ਸਿੱਧਾ ਇਹ 2.5 ਲੱਖ ਦਾ ਕਿਉਂ ਕਰਤਾ?
ਦੇਖੋ ਜੀ, ਇਹ ਤਾਂ ਇੱਕ ਵੋਟਾਂ ਲੈਣ ਦਾ ਜੁਮਲਾ।
ਜੀ।
ਦੇਖੋ, ਲੋਕਾਂ ਨੂੰ ਰਾਜਨੀਤਿਕ ਵਾਅਦੇ ਕਰ ਲੈਂਦੇ ਨੇ ਪੋਲੀਟੀਸ਼ੀਅਨ। ਤੁਸੀਂ ਇਹ ਦੇਖੋ, ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲਾਂ ਲੋਕਾਂ ਨੂੰ ਵਾਅਦਾ ਕੀਤਾ ਸੀ 1000 ਰੁਪਇਆ ਅਸੀਂ ਮਹਿਲਾਵਾਂ ਨੂੰ ਦਵਾਂਗੇ, ਕੀ ਦੇ ਦਿੱਤਾ? ਤੁਸੀਂ ਦੇਖੋ, ਬੱਸਾਂ ਦੇ ਵਿੱਚ ਲੇਡੀਜ਼ ਜਾਂਦੀਆਂ ਨੇ, ਉਹਨਾਂ ਨੂੰ ਬੱਸ ਕੰਡਕਟਰ ਬੱਸਾਂ ਦੇ ਵਿੱਚ ਨਹੀਂ ਚੜਾਉਂਦੇ।
ਠੀਕ ਆ ਜੀ। ਤੁਸੀਂ ਦੇਖੋ, ਲੋਕਾਂ ਨੂੰ ਤੁਸੀਂ ਫ੍ਰੀ ਦੀ ਕਣਕ ਦੇ ਦੇ ਕੇ ਲੋਕਾਂ ਦਾ ਤੁਸੀਂ ਬੇੜਾ ਗਰਕ ਕਰ ਦਿੱਤਾ। ਤੁਸੀਂ ਉਹਨਾਂ ਨੂੰ ਬਿਜਲੀ ਫ੍ਰੀ ਦੇ ਕੇ ਉਹਨਾਂ ਦਾ ਦੁਰਉਪਯੋਗ ਸ਼ੁਰੂ ਕਰਵਾ ਦਿੱਤਾ। ਜਿਹਦੇ ਦੋ ਆਪਣਾ 100 ਯੂਨਿਟ ਵੀ ਲੱਗਦੇ ਸੀ, ਉਹ ਵੀ ਹੁਣ ਦੇਖਦਾ, ਕਹਿੰਦਾ ਮੇਰਾ 300 400 ਜਵੇ, ਮੇਰਾ ਕਿਹੜਾ ਬਿੱਲ ਆਣਾ। ਉਹਨਾਂ ਨੇ ਇੰਡਕਸ਼ਨਾਂ ਲਿਆ ਕੇ ਘਰ ਲਗਾ ਲੀਆਂ, ਪ੍ਰੈਸਾਂ ਲਾ ਲੀਆਂ, ਗੀਜ਼ਰ ਲਗਾ ਲਏ, ਦੁਰਉਪਯੋਗ ਹੋ ਰਿਹਾ ਵਾ। ਦੇਖੋ, ਤੁਸੀਂ ਲੋਕਾਂ ਨੂੰ ਫ੍ਰੀ ਦੇ ਦੇ ਕੇ ਲੋਕਾਂ ਨੂੰ ਤੁਸੀਂ ਖਰਾਬ ਨਾ ਕਰੋ। ਤੁਸੀਂ ਵੀ ਬਿਜਲੀ ਦੇਣੀ ਆ, ਫ੍ਰੀ ਨਾ ਦਿਓ, 2.5 ਰੁਪਈਏ ਦੇ ਲਓ, 3 ਰੁਪਏ ਦੇ ਲਓ, ਸਬਸਿਡੀ ਦੇ ਲਓ। ਕਣਕ ਦੇਣੀ ਆ, ਕੋਈ ਸਬਸਿਡੀ ਤੇ ਦੇ ਲਓ। ਤੁਸੀਂ ਫ੍ਰੀ ਦੇ ਦੇ ਕੇ ਹਿੰਦੁਸਤਾਨ ਦੀ ਇਕਨੋਮੀ ਦਾ ਬੇੜਾ ਗਰਕ ਕਰ ਦਿੱਤਾ ਵਾ। ਕੁਝ ਲੋਕਾਂ ਦੇ ਉੱਤੇ ਟੈਕਸ ਪਾਈ ਜਾਂਦੇ, ਕੁਝ ਲੋਕਾਂ ਨੂੰ ਅਸੀਂ ਫ੍ਰੀ ਦੇਈ ਜਾਂਦੇ। ਹੁਣ ਤੁਸੀਂ ਨਵੀਂ ਇੱਕ ਆਹ ਸ਼ੋਸ਼ਾ ਛੱਡ ਕੇ ਕਿ ਜੀ ਤੁਸੀਂ ਲਵ ਮੈਰਿਜ ਕਰਾ ਲਓ, ਠੀਕ ਆ ਜੀ, ਉਹ ਵੀ ਇੱਕ ਗੈਰ ਜਾਤ ਦੇ ਵਿੱਚ ਦੇਖੋ, ਦਲਿਤ ਦੇ ਕੋਈ ਦੇਖ ਕੇ ਕਰ ਲਓ, ਉਹਦੇ ਨਾਲ ਕੀ ਹੋਊਗਾ ਜੀ? ਕਾਰਨ ਕੀ ਆ ਕਿ ਲੋਕੀ ਤਾਂ ਅੱਗੇ ਕੁੜੀਆਂ ਜੰਮਣ ਤੋਂ ਡਰਦੇ ਨੇ। ਹੋਰ ਤੁਸੀਂ ਬੇੜਾ ਗਰਕ ਕਰਤਾ। ਕਿਸੇ ਦੀ ਪੜ੍ਹੀ ਲਿਖੀ ਕੁੜੀ ਜਾਂ ਪੜ੍ਹਿਆ ਲਿਖਿਆ ਮੁੰਡਾ ਕਿਸੇ ਨੇ ਫਸਾ ਲਿਆ 2.5 ਲੱਖ ਰੁਪਏ ਦੇ ਲਾਲਚ ਦੇ ਵਿੱਚ, ਉਹਨਾਂ ਦਾ ਬੇੜਾ ਗਰਕ ਕਿਉਂ ਕਰ ਰਹੇ ਹੋ?
ਕਿਆ ਭਾਜੀ, ਇਹ ਪੰਜਾਬ ਸਰਕਾਰ, ਕੇਂਦਰ ਸਰਕਾਰ ਇਹ ਕੰਮ ਸਹੀ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ, ਦੱਸੋ?
ਦੇਖੋ, ਮੇਰੀ ਨਿਗਾਹ ਦੇ ਵਿੱਚ ਦੇਖੋ, ਮੈਂ ਇਹ ਲਵ ਮੈਰਿਜ ਦੇ ਖਿਲਾਫ ਨਹੀਂ ਆ, ਜਾਤ ਪਾਤ ਦੇ ਮੈਂ ਖਿਲਾਫ ਨਹੀਂ ਆ। ਸਾਡੇ ਗੁਰੂਆਂ ਨੇ ਵੀ ਸਾਨੂੰ, ਪਰਮਾਤਮਾ ਨੇ ਵੀ ਇਹ ਦਿੱਤਾ ਕਿ ਜਾਤ ਪਾਤ ਕੁਝ ਨਹੀਂ ਹੁੰਦਾ, ਲੇਕਿਨ ਐਸੀ ਕੰਡੀਸ਼ਨ ਨਾ ਰੱਖੋ, ਤੁਸੀਂ ਤਾਂ ਪ੍ਰਮੋਟ ਕਰ ਰਹੇ ਹੋ। ਹੁਣ ਤੁਸੀਂ ਇਹ ਦੇਖੋ ਕਿ ਪੰਜਾਬ ਇੱਕ ਐਸੀ ਸਟੇਟ ਆ ਜਿਹਦੇ ਵਿੱਚ ਤੁਸੀਂ ਜਾ ਕੇ ਦੇਖੋ, ਹਿੰਦੂ ਸਿੱਖ ਸਾਡਾ ਨਹੁੰ ਮਾਸ ਦਾ ਭਾਈਚਾਰਾ ਵਾ। ਜਾ ਕੇ ਤੁਸੀਂ ਦੇਖੋ, ਆ ਜਿਹੜਾ ਦੁਆਬੇ ਦੇ ਏਰੀਏ, ਮਾਝੇ ਦੇ ਏਰੀਏ ਦੇ ਵਿੱਚ ਇੰਨੀਆਂ ਚਰਚਾਂ ਬਣ ਗਈਆਂ ਨੇ, ਸਾਡਾ ਧਰਮ ਕਨਵਰਟ ਪਹਿਲਾਂ ਹੀ ਹੋ ਗਿਆ। ਕੁਝ ਸਾਡੇ ਰਹਿੰਦੇ ਖੁੰਦੇ ਲੋਕ ਕੈਨੇਡਾ, ਅਮਰੀਕਾ ਪੈਸੇ ਖਰਚ ਖਰਚ ਕੇ ਚਲੇ ਗਏ। ਸਾਡੇ ਤਾਂ ਪੰਜਾਬੀ ਅੱਗੇ ਹੀ ਨਹੀਂ ਰਹੇ। ਇੱਕ ਵਿਸ਼ੇਸ਼ ਸਮੁਦਾਇ ਐਸਾ ਵਾ, ਯੂਪੀ ਬਿਹਾਰ ਤੋਂ ਇੱਥੇ ਆਇਆ ਹੋਇਆ ਵਾ, ਉਹ ਸਾਡੇ ਸਮਾਜ ਦੀਆਂ ਕੁੜੀਆਂ ਨੂੰ, ਚਾਹੇ ਉਹ ਹਿੰਦੂ ਆ, ਚਾਹੇ ਸਿੱਖ ਆ, ਪੰਜਾਬੀ ਆ, ਕਿਸੇ ਦੀ ਕੁੜੀ ਨੂੰ ਫਸਾ ਕੇ ਇੱਥੋਂ ਦੀ ਭਜਾ ਕੇ ਲੈ ਜਾਂਦੇ ਨੇ, ਲਵ ਜਿਹਾਦ ਜਿਹਨੂੰ ਕਹਿੰਦੇ ਆ। ਤੁਸੀਂ ਤਾਂ ਉਹਨਾਂ ਨੂੰ ਉਤਸ਼ਾਹਿਤ ਹੋਰ ਕਰ ਰਹੇ ਹੋ ਵੋਟਾਂ
ਮੈਂ ਤੁਹਾਡੀ ਇੱਕ ਗੱਲ ਤੋਂ ਹੋਰ ਕਹੂੰਗਾ, ਜਿਹੜੇ ਆਪਣੇ ਇੱਥੇ ਹੈ ਪੰਜਾਬੀ ਭਾਈਚਾਰਾ, ਉਹ ਤਾਂ ਹੈ ਖੁਦ ਬਾਹਰ ਜਾਂਦਾ ਪਿਆ ਹੈਗਾ ਵਾ।
ਹਾਂਜੀ, ਦੱਸੋ ਤੁਸੀਂ ਆਹ ਕੀ ਮਾਹੌਲ ਕ੍ਰੀਏਟ ਕਰ ਰਹੇ ਹੋ ਤੁਸੀਂ? ਹਾਂ, ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ। ਇਸ ਵਿੱਚ ਤੁਸੀਂ ਥੋੜੀ ਸੰਸ਼ੋਧਨ ਕਰੋ। ਕਰਨ ਵਾਲਾ ਕੰਮ ਸਰਕਾਰਾਂ ਨੇ ਕਰਨਾ ਨਹੀਂ ਹੈ, ਕਰਨ ਵਾਲਾ ਕੰਮ ਕਰੋ। ਹੁਣ ਭਗਵੰਤ ਮਾਨ ਜੀ ਨੇ ਇਸ ਉਮਰ ਦੇ ਵਿੱਚ ਆਪ ਆ ਕੇ ਵਿਆਹ ਕਰਾ ਲਿਆ, ਉਹਨਾਂ ਨੂੰ ਇਦਾਂ ਦੀਆਂ ਸਕੀਮਾਂ ਚੰਗੀਆਂ ਲੱਗਣ ਲੱਗ ਗਈਆਂ ਨੇ।
ਜੀ, ਬਿਲਕੁਲ।
ਦੇਖੋ, ਇਹ ਵੀ ਜੁਮਲਾ ਵਾ, ਜਿੱਦਾਂ ਉਹ ਹਾਸਾ ਲਗਾਉਂਦੇ, ਅਸੀਂ ਵੀ ਉਹਨਾਂ ਨਾਲ ਲਗਾ ਲੈਂਦੇ ਆ। ਕਰਨ ਵਾਲਾ ਕੰਮ ਕਰੋ। ਦੇਖੋ, ਹਿੰਦੁਸਤਾਨ ਦੇ ਵਿੱਚ ਸਭ ਤੋਂ ਔਖੀ ਹੈ ਐਜੂਕੇਸ਼ਨ ਔਰ ਸਾਡੇ ਕੋਲ ਮੈਡੀਕਲ ਫੈਸਿਲਿਟੀ ਸਾਡੇ ਕੋਲ ਹੈ ਹੀ ਨਹੀਂ ਹੈ, ਜਿਹੜੀਆਂ ਸਾਡੇ ਕੋਲ ਹੈ ਹੀ ਨਹੀਂ ਹੈ ਜਿਹੜੀ ਚੀਜ਼, ਤੁਸੀਂ ਉਹਦੇ ਵੱਲ ਧਿਆਨ ਦਿਓ। ਤੁਸੀਂ ਇੱਕ ਚੀਜ਼ ਨੋਟ ਕਰੋ, 60 ਸਾਲ ਤੋਂ ਬਾਅਦ ਕੋਈ ਵੀ ਇੰਸ਼ੋਰੈਂਸ ਕੰਪਨੀ ਕੋਈ ਵੀ ਬਜ਼ੁਰਗ ਦਾ ਉਹ ਨਹੀਂ ਕਰਦੀ ਹੈਗੀ ਜੀ, ਆਪਣਾ ਵੀ ਕਰਦੀ ਨਹੀਂ, ਪਾਲਿਸੀ ਨਹੀਂ ਕਰਦੀ। ਤੇ ਇਹਦਾ ਮਤਲਬ 60 ਸਾਲ ਤੋਂ ਬਾਅਦ ਬੰਦੇ ਮਰ ਜਾਣ? ਕਹਿਣ ਦਾ ਭਾਵ ਇਹ ਆ ਕਿ ਤੁਸੀਂ ਜੇ ਦੇਣੀ ਆ ਆਮ ਆਦਮੀ ਨੂੰ, ਮੈਡੀਕਲ ਫੈਸਿਲਿਟੀ ਦਿਓ, ਜੇ ਦੇਣ ਵਾਲੀ ਚੀਜ਼ ਦਿਓ, ਜਿਹਦੇ ਨਾਲ ਤੁਹਾਨੂੰ ਲੋਕਾਂ ਨੂੰ ਕੋਈ ਕਰਨ ਵਾਲਾ ਕੰਮ ਕਰੋ। ਉਹ ਆਪਾਂ ਕਰਨਾ ਨਹੀਂ ਆ। ਬੇਸਲੈਸ ਦੀਆਂ ਸਕੀਮਾਂ ਲਿਆ ਲਿਆ ਕੇ ਤੁਸੀਂ ਲੋਕਾਂ ਨੂੰ ਹੋਰ ਪਤਾ ਕਾਰਨ ਕੀ ਆ? ਹਿੰਦੁਸਤਾਨ ਦੇ ਉੱਤੇ ਸਾਡੇ ਪੋਲੀਟੀਸ਼ੀਅਨ ਰਾਜ ਕਿਉਂ ਕਰ ਗਏ? ਕਿਉਂਕਿ ਇਹਨਾਂ ਨੇ ਸਾਨੂੰ ਜਾਤ ਪਾਤ ਦੇ ਵਿੱਚ ਵੰਡ ਕੇ divide and rule the policy ਖੇਡੀ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਲਿਜਾ ਕੇ ਸਾਡੇ ਭੇਦਭਾਵ ਕਰਦੇ ਆ। ਜਦੋਂ ਇਨਸਾਨ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ, ਉਦੋਂ ਅਸੀਂ ਕਦੇ ਇਹ ਨਹੀਂ ਪੁੱਛਦੇ ਕਿ ਕਿਹੜੀ ਜਾਤ ਦਾ ਖੂਨ ਆ, ਕਿਹੜੀ ਜਾਤੀ ਤੋਂ ਆ ਤੁਸੀਂ, ਹਨਾ? ਮੈਂ ਕਿਸੇ ਜਾਤੀ ਦੇ ਖਿਲਾਫ ਨਹੀਂ ਆ, ਪਰ ਇਸ ਪਾਲਿਸੀ ਨੂੰ ਮੈਂ ਨਹੀਂ ਵਧੀਆ ਸਮਝਦਾ ਹੈਗਾ ਕਿ ਤੁਸੀਂ ਲੋਕਾਂ ਨੂੰ ਲਾਲਚ ਦੇ ਕੇ ਅੱਗੇ ਹੀ ਬੇੜਾ ਗਰਕ ਕਰਤਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਕੇਂਦਰ ਸਰਕਾਰ, ਪੰਜਾਬ ਸਰਕਾਰ ਜਿਹੜਾ 2.5 ਲੱਖ ਦੇਣ ਦਾ ਇਹ ਇਹਨਾਂ ਨੇ ਕੀਤਾ, ਵਾਅਦਾ ਕੀਤਾ ਤੇ ਅਸੀਂ ਦੇਵਾਂਗੇ, ਇਹ ਤਾਂ ਹੈ ਜਿਹੜਾ ਪ੍ਰਵਾਸੀ ਲੋਕ ਹੋਣਗੇ, ਜਿਹੜੇ ਯੂਪੀ ਬਿਹਾਰ ਤੋਂ ਜਿੱਥੋਂ ਮਰਜ਼ੀ ਆ, ਇਹ ਤਾਂ ਜਾਣਾ ਖਾਣਾ ਹੀ ਇਹ ਵਿਆਹ ਕਰਾਈ ਜਾਏਗਾ।
ਦੇਖੋ ਜੀ, ਪਹਿਲਾਂ ਹੀ ਮੋਦੀ ਜੀ ਔਰ ਜੋਗੀ ਜੀ ਦੀ ਪਾਲਿਸੀ ਆ ਪੰਜਾਬ ਦਾ ਬੇੜਾ ਗਰਕ ਕਰਨ ਦੀ। ਪੰਜਾਬੀਆਂ ਨਾਲ ਤਾਂ ਹਮੇਸ਼ਾ ਹੀ ਸ਼ੋਸ਼ਣ ਹੋਇਆ ਜੀ। ਕੋਈ ਵੀ ਸੈਂਟਰ ਦੀ ਸਰਕਾਰ ਆਈ, ਉਹਨੇ ਪੰਜਾਬ ਦੇ ਨਾਲ ਸ਼ੋਸ਼ਣ ਹੀ ਕੀਤਾ, ਕਿਉਂਕਿ ਜੇ ਦੇਖੋ ਜੀ, ਪਹਿਲਾਂ ਮੁਗਲ ਸੀਗੇ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਹੋਇਆ। ਫਿਰ ਅੰਗਰੇਜ਼ ਆਏ, ਸਿਕੰਦਰ ਆਇਆ, ਪੰਜਾਬ ਜਦੋਂ ਡਿਵਾਈਡ ਆਪਣਾ 47 ਦੇ ਵਿੱਚ ਦੇਸ਼ ਆਜ਼ਾਦ ਹੋਇਆ ਤਾਂ ਵੀ ਪੰਜਾਬ ਨੇ ਸੰਤਾਪ ਭੋਗਿਆ। 47 ਦੇ ਵਿੱਚ ਤਾਂ ਆਪਣਾ 84 ਦੇ ਵਿੱਚ ਤਾਂ ਭੋਗਿਆ। ਕੋਈ ਬਾਰਡਰ ਸਟੇਟ ਆ, ਲੜਾਈ ਹੁੰਦੀ ਆ ਤਾਂ ਭੋਗਦਾ ਆਪਣਾ, ਅਸੀਂ ਹੀ ਆਪਣਾ ਭੋਗਦੇ ਆ ਜੀ। ਹੁਣ ਰਹਿੰਦਾ ਖੁੰਦਾ ਮੋਦੀ ਜੀ ਨੇ ਪੰਜਾਬ ਦਾ ਬੇੜਾ ਗਰਕ ਹੋਰ ਕਰਨਾ ਵਾ ਰਹਿੰਦੇ।
ਉਹ ਨਹੀਂ, ਉਹ ਕਿਵੇਂ ਕਰਨਾ ਦੱਸੋ, ਉਹ ਮੇਰੇ ਚੈਨਲ।
ਦੇਖੋ ਜੀ, ਤੁਸੀਂ ਯੂਪੀ ਬਿਹਾਰ ਵਾਲਿਆਂ ਦੇ ਲਈ ਇਹ ਸਕੀਮ ਬੈਨੀਫਿਟ ਵਾਲੀ ਰਹਿਣੀ ਆ, ਤੁਸੀਂ ਚੈੱਕ ਕਰ ਲੈਣਾ ਜੀ ਅੱਜ ਤੋਂ ਬਾਅਦ ਟਾਈਮ ਵਾਲੇ। ਹਾਂ, ਉਹਨਾਂ ਲੋਕਾਂ ਦੇ ਤਾਂ ਅੱਗੇ ਨਹੀਂ ਗਾਜਰ ਮੂਲੀ ਵਾਂਗੂ ਤਾਂ ਇੱਥੇ ਆ ਕੇ ਵਿਆਹ ਕਰਾਉਂਦੇ ਜੀ ਉਹ ਆਪਸ ਦੇ ਵਿੱਚ 6-6 ਮਹੀਨੇ ਬਾਅਦ ਤਲਾਕ ਹੋਣਗੇ ਜੀ ਇਹਨਾਂ ਦੇ, ਦੇਖ ਲੈਣਾ ਤੁਸੀਂ। ਸਾਡੇ ਬੇੜਾ ਗਰਕ ਵੈਸੇ ਹੋ ਜਾਣਾ, ਸਾਡੇ ਚੰਗੇ ਘਰਾਂ ਦੀਆਂ ਕੁੜੀਆਂ ਹੋਣਗੀਆਂ, ਕੋਈ ਚੰਗੇ ਮੁੰਡੇ, ਉਹ 2.5 ਲੱਖ ਅੱਗੇ ਫਸਾ ਕੇ ਬੇੜਾ ਗਰਕ ਆ ਪੰਜਾਬ ਦਾ, ਹੋਰ ਬੇੜਾ ਗਰਕ ਹੋ ਜਾਊਗਾ ਜੀ।
ਸਰਕਾਰ ਕੋਲ ਤਾਂ ਪੈਸਾ ਹੀ ਨਹੀਂ ਹੈਗਾ, ਤੁਸੀਂ ਕੀ ਕਹਿੰਦੇ ਪਏ ਹੋ?
ਉਹ ਮਹਾਰਾਜ, ਸਰਕਾਰ ਕੋਲ ਪੈਸਾ ਨਹੀਂ ਹੈ, ਇਹਨਾਂ ਦਾ ਕਰਜ਼ਾ ਹੀ ਚੱਕਣਾ ਵਾ, ਵੋਟਾਂ ਲੈਣੀਆਂ ਨੇ। ਇਹਨਾਂ ਦੀ ਆਪਣੀ ਬੈਲੈਂਸ ਸ਼ੀਟ ਚੈੱਕ ਕਰ ਲਿਆ ਕਰੋ, ਜਦੋਂ ਨੇਤਾ ਇਲੈਕਸ਼ਨ ਲੜਦੇ ਨੇ ਕਿੰਨੇ ਦੇ ਮਾਲਕ ਹੁੰਦੇ ਨੇ, ਜਦੋਂ ਇਲੈਕਸ਼ਨ ਤੋਂ ਬਾਅਦ ਇਹ ਕਿੰਨੇ ਦੇ ਹੋ ਜਾਂਦੇ, ਉਸ ਚੀਜ਼ ਵੱਲ ਕੋਈ ਧਿਆਨ ਨਹੀਂ ਦਿੰਦਾ। ਸਾਰੇ ਇੱਕ ਨੇ, ਇਹਨਾਂ ਨੇ ਤਾਂ ਲੋਕਾਂ ਨੂੰ ਲੜਾ ਕੇ ਆਪਸ ਦੇ ਵਿੱਚ ਰਾਜ ਕਰਨਾ ਬਸ।
ਆ ਜਿਹੜਾ ਬੱਸਾਂ ਦੇ ਵਿੱਚ ਜਿਹੜੇ ਹੈ ਆਪਣਾ I card ਦਿਖਾ ਕੇ ਉੱਤੇ ਚੜ੍ਹੀ ਜਾਂਦੇ ਬੀਬੀਆਂ।
ਦੇਖੋ ਵਿਚਾਰਿਆਂ, ਉਹਨਾਂ ਕੋਲ ਡੀਜ਼ਲ ਪਵਾਉਣ ਜੋਗੇ, ਮੇਨਟੇਨੈਂਸ ਲਈ ਸਰਕਾਰਾਂ ਕੋਲ ਪੈਸੇ ਨਹੀਂ ਆ, ਉਹ ਲੋਨ ਤੇ ਲੋਨ ਲਈ ਜਾ ਰਹੀਆਂ ਨੇ।
ਤੇ 1000 ਰੁਪਈਆ ਬੀਬੀਆਂ ਨੂੰ ਕਹਿਣ ਦਾ ਦਿੱਤਾ।
ਉਹ ਦੇਖ ਲਓ ਜੀ, ਐਂਡ ਦੇ ਵੇਲੇ ਕਰ ਦੂਗੇ। ਉੱਥੇ ਕੇਜਰੀਵਾਲ ਜੀ ਜਮਨਾ ਨੂੰ ਸਾਫ਼ ਕਰਨ ਲੱਗੇ ਸੀ। ਦੇਖੋ, ਪ੍ਰਮਾਤਮਾ ਨਾਲ ਧੋਖਾ ਕੀਤਾ, ਆਪ ਸਾਫ਼ ਹੋ ਗਏ। ਇਦਾਂ ਹੀ ਭਗਵੰਤ ਮਾਨ ਜੀ ਨਾਲ ਹੋਣਾ, ਦੇਖ ਲਿਓ ਤੁਸੀਂ, ਜਿਹੜੇ ਝੂਠੇ ਵਾਅਦੇ ਕੀਤੇ ਆ, ਨਹੀਂ ਪੂਰੇ ਕਰਨਗੇ ਲੋਕਾਂ ਦੇ ਨਾਲ, ਤੇ ਇਹਨਾਂ ਨੂੰ ਵੀ ਲੋਕੀ ਮਾਫ ਨਹੀਂ ਕਰੂਗੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਇਹ ਮੰਗ ਕਰੂੰਗਾ ਕਿ ਕਰਨ ਵਾਲਾ ਕੰਮ ਕਰੋ। ਭਗਵੰਤ ਮਾਨ ਜੀ, ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਆ, ਜਾਤ ਪਾਤ ਨੂੰ ਪ੍ਰਮੋਟ ਨਾ ਕਰੋ। ਅੱਗੇ ਕਿਹੜਾ ਮੈਨੂੰ ਦੱਸੋ ਮੈਰਿਜਾਂ ਹੁੰਦੀਆਂ ਨਹੀਂ ਹੈ? ਤੁਸੀਂ ਆ ਲਾਲਚ ਦੇ ਕੇ ਨਵਾਂ ਕੰਮ ਨਾ ਬਖੇੜਾ ਖੜ੍ਹਾ ਕਰੋ ਤੁਸੀਂ। ਸੋ ਮੈਂ ਤੁਹਾਡਾ ਅਮੇਜ਼ਿੰਗ ਟੀਵੀ ਤੋਂ ਹਿਤੇਸ਼ ਖੰਨਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸੋਨੂ ਛਿੱਬਾ ਅਦਾ ਕਰਦਾ ਕਿ ਤੁਸੀਂ ਸਾਡੇ ਆਵਾਜ਼ ਨੂੰ ਆਪਣੇ ਚੈਨਲ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਕੀਤਾ ਹੈ, ਉਹਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਗੱਲਬਾਤ ਕਰਦੇ ਆ ਅਸ਼ਵਨੀ ਭਾਈ ਨਾਲ, ਉਹ ਕੀ ਕਹਿੰਦੇ ਹੈਗੇ ਨੇ। ਭਾਜੀ, ਪਹਿਲਾਂ ਸਵਾਗਤ ਹੈ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ ਜਿਹੜਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੇ ਨਵੇਂ ਜੋੜੇ ਹੈਗੇ ਆ, ਉਹਨੂੰ 2.5 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ, ਕੀ ਕਹਿੰਦੇ?
ਜਿਹੜਾ ਨੇ ਇੰਟਰਕਾਸਟ ਦਾ ਲਵ ਮੈਰਿਜ ਦਾ ਇਹਨਾਂ ਨੇ 2.5 ਲੱਖ ਰੁਪਇਆ ਦੇਣ ਦਾ, ਸੋ ਇਹ ਜਿਹੜਾ ਸੋਨੂੰ ਛਿੱਬਾ ਜੀ ਨੇ ਕਿਹਾ, ਬਿਲਕੁਲ ਗਲਤ ਗੱਲ ਹੈ। ਇਹਦਾ ਦੁਰਉਪਯੋਗ ਜ਼ਿਆਦਾ ਹੋਊਗਾ। ਸਰਕਾਰ ਨੂੰ ਚਾਹੀਦਾ ਕਿ ਜਿਹੜਾ ਇਹੋ ਜਿਹੇ ਮਸਲੇ 'ਤੇ ਨਾ ਜਿਹੜਾ ਖਰਚਾ ਉਹ ਪੰਜਾਬ ਸਰਕਾਰ ਚੱਕੇ। ਇਸ ਕਰਕੇ ਗੌਰਮੈਂਟ ਨੂੰ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਤੇ ਹੁਣ ਜਿਸ ਹਿਸਾਬ ਨਾਲ ਸਰਕਾਰ ਨੇ ਐਡੀ ਵੱਡੀ ਗੱਲ ਕਹੀ ਹੈ, 2017 ਦੇ ਵਿੱਚ ਜਿਹੜੇ ਨਵੇਂ ਜੋੜੇ ਸੀ ਉਹਨੂੰ 50,000 ਦਾ ਕਿਹਾ ਹੈਗਾ ਸੀ, ਇਹ ਹੁਣ ਨਵੀਂ ਸਕੀਮ ਉੱਤੇ ਧਰ ਦਿੱਤੀ ਹੈ ਕਿ 2.5 ਲੱਖ ਰੁਪਏ ਦੇਵਾਂਗੇ, 2.5 ਲੱਖ ਉਹਨੂੰ, 2.5 ਲੱਖ ਦੇ।
ਇਹ ਗੌਰਮੈਂਟ ਚਾਹੇ ਜਿੰਨੀਆਂ ਮਰਜ਼ੀ ਸਕੀਮਾਂ ਚਲਾਉਣ, ਲੇਕਿਨ ਪੰਜਾਬ ਸਰਕਾਰ ਕੋਲ 1.25 ਲੱਖ ਰੁਪਈਆ ਨਹੀਂ ਦੇ ਹੋਣਾ, ਕਿਉਂਕਿ 1.25 ਲੱਖ ਕੇਂਦਰ ਦਊਗੀ, 1.25 ਲੱਖ ਪੰਜਾਬ ਦਊਗੀ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ 1.25 ਲੱਖ ਉਹ ਦੇਣਗੇ, 1.25 ਲੱਖ ਰੁਪਏ ਉਹ ਦੇਣਗੇ, ਤਾਂ 2.5 ਲੱਖ ਰੁਪਏ। ਤੇ ਦੇਖਿਆ ਜਾਵੇ, ਅਸ਼ਵਨੀ ਭਾਜੀ, ਮੈਨੂੰ ਇਹ ਦੱਸੋ ਕਿ ਜੇ 2.5 ਲੱਖ ਰੁਪਏ ਦੇਣਗੇ, ਜੇ ਮੰਨ ਲਓ ਯੂਪੀ ਬਿਹਾਰ ਦੇ ਚੋਂ ਅਗਰ ਉਹ ਇੱਥੇ ਆਉਂਦੇ ਹੈਗੇ ਨੇ, ਇੱਥੇ ਆ ਕੇ ਵਿਆਹ ਕਰਾ ਲੈਂਦੇ ਹੈਗੇ ਤੇ ਇਹ ਮਹੀਨੇ ਨੂੰ 2 ਮਹੀਨੇ ਨੂੰ ਵਿਆਹ ਟੁੱਟ ਜਾਂਦਾ ਹੈਗਾ, ਤੇ ਉਹਦਾ ਇਹ ਤਾਂ ਇੱਕ ਤਰ੍ਹਾਂ ਦਾ ਇੱਕ ਨਜਾਇਜ਼ ਹੋ ਕੇ ਦੇਖਿਆ ਜਾਵੇ, 10 ਇੱਕ ਇਹ ਸਕੈਮ ਕਰਨ ਵਾਲਾ ਕੰਮ ਹੋ ਗਿਆ ਦੇਖਿਆ ਜਾਵੇ ਤਾਂ।
ਪਹਿਲੋਂ ਦੇਣ ਤਾਂ ਦਿਓ, ਪੈਸੇ ਦੇਣ ਤਾਂ ਦਿਓ, ਕਿਉਂਕਿ ਸਰਕਾਰ ਨੇ ਪਹਿਲੋਂ ਵੀ ਕਿਹਾ ਸੀਗਾ, ਅੱਜ ਤੋਂ 3 ਸਾਲ ਪਹਿਲੋਂ ਜਦੋਂ ਆਪ ਆਈ ਸੀ, ਵੀ 1000 ਰੁਪਈਆ ਹਰ ਲੇਡੀ ਨੂੰ ਅਸੀਂ ਦੇਵਾਂਗੇ, ਉਹ ਤਾਂ ਦਿੱਤਾ ਨਹੀਂ ਗਿਆ, ਤੇ 1.25 ਲੱਖ ਰੁਪਈਆ ਕਿੱਥੋਂ ਦਊਗੀ? ਲੇਕਿਨ ਜਿਹੜਾ ਇਹਦਾ ਦੁਰਉਪਯੋਗ ਕਰਨਗੇ ਤੇ ਉਹਨਾਂ ਦੇ ਕੇਸ ਵੀ ਰਜਿਸਟਰਡ ਹੋਣਾ ਚਾਹੀਦਾ।
ਬਿਲਕੁਲ।
ਠੀਕ ਹੈ ਨਾ? ਤੋ ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਖਰਚਾ ਉਹ ਕੇਂਦਰ ਤੇ ਪੰਜਾਬ ਸਰਕਾਰ ਮਿਲ ਕੇ ਚੱਕਣ।
ਸਰਕਾਰੀ ਬੱਸਾਂ ਦਾ ਕੀ ਕਹਿਣਾ ਚਾਹੋਗੇ?
ਸਰਕਾਰੀ ਬੱਸਾਂ ਦਾ ਜਿਹੜਾ ਕਿਰਾਇਆ ਉਹ ਜਿਹੜਾ ਚਾਹੀਦਾ ਮਾਫ, ਉਹ ਬਜ਼ੁਰਗਾਂ ਨੂੰ ਚਾਹੀਦਾ, ਕਿਉਂਕਿ ਬਜ਼ੁਰਗਾਂ ਕੋਲ ਸੋਰਸ ਆਫ ਇਨਕਮ ਹੁੰਦਾ ਨਹੀਂ ਗਾ। ਇਸ ਕਰਕੇ ਕਈ ਲੋਕ ਜਾਣਾ ਚਾਹੁੰਦੇ ਆ, ਪੈਸੇ ਦੀ ਖਾਤਰ ਰੁਕ ਜਾਂਦੇ ਆ। ਨੰਬਰ 2, ਜਿਹੜਾ ਹਰ ਲੇਡੀਜ਼ ਨੂੰ ਇਹ ਕਹਿੰਦੇ ਆ ਵੀ ਅਸੀਂ ਫ੍ਰੀ ਦੇਵਾਂਗੇ, ਉਹਦਾ ਦੁਰਉਪਯੋਗ ਹੁੰਦਾ। ਜਿਹੜੇ ਵੀ ਲੇਡੀ ਨੇ ਆਪਣੀ ਭੈਣ ਨੂੰ ਮਿਲਣ ਜਾਣਾ, ਅਗਲੀ ਕਹਿੰਦੀ ਮੇਰਾ ਕੀ ਕਿਰਾਇਆ ਲੱਗਦਾ, ਮੈਂ ਤਾਂ ਫ੍ਰੀ 'ਚ ਜਾਣਾ, ਸਵੇਰੇ ਜਾਊਂਗੀ, ਸ਼ਾਮ ਨੂੰ ਘਰ ਵਾਪਸ ਆ ਜਾਊਂਗੀ।
ਬਿਲਕੁਲ ਸਹੀ ਗੱਲ ਹੈ।
ਸਰਕਾਰ ਤੇ ਬੋਝ ਤਾਂ ਪੈ ਹੀ ਗਿਆ ਨਾ। ਸਰਕਾਰ ਅਗਰ ਇਹ ਕੰਮਾਂ ਨੂੰ ਛੱਡ ਕੇ, ਕਿਉਂਕਿ ਇਨਕਮ ਜਿਹੜਾ ਹੁੰਦਾ ਸਰਕਾਰ ਕੋਲ ਇਹੀ ਚੀਜ਼ਾਂ ਦਾ ਹੁੰਦਾ। ਅਗਰ ਤੁਹਾਡੀ ਜੇਬ 'ਚ 100 ਰੁਪਈਆ ਜੇ ਤਦੀ ਤੁਸੀਂ ਖਰਚੋਗੇ ਜੇ ਪੈਸੇ ਜੇਬ 'ਚ ਹੈਗੇ ਆ। ਜੇ ਸਰਕਾਰ ਦੇ ਕੋਲ ਪੈਸੇ ਨਹੀਂ ਹੈਗਾ, ਕਿੱਥੋਂ ਖਰਚੇਗੀ?
ਬਿਲਕੁਲ ਸਹੀ।
ਡਿਵੈਲਪਮੈਂਟ ਹੋਣੀ ਨਹੀਂ ਗੀ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ? ਸਰਕਾਰ ਪਹਿਲੋਂ ਕਮਾਈ ਦਾ ਜਰੀਆ ਫ੍ਰੀ ਬਿਜਲੀ ਬੰਦ ਕਰੇ ਜੀ, ਫ੍ਰੀ ਬੱਸਾਂ ਦਾ ਜਿਹੜੀ ਲੇਡੀਜ਼ ਆ ਉਹਨੂੰ ਵੀ ਬੰਦ ਕਰੇ।
ਸਬਜ਼ੀਆਂ ਵੀ ਹੈ, ਜਿਹੜੀਆਂ ਲੇਡੀਜ਼ ਜਾਂਦੀਆਂ ਉਹ ਵੀ ਹੈ ਬੱਸ ਦੇ ਵਿੱਚ ਜਾਂਦੀਆਂ ਲੈਣ ਵਾਸਤੇ।
ਸਬਜ਼ੀਆਂ ਚਲੋ ਨੇੜੇ ਤੇੜੇ ਹੁੰਦਾ।
ਉਹ ਤਾਂ ਵੀ ਬਹਿ ਜਾਂਦੀਆਂ ਬੱਸ ਦੇ ਵਿੱਚ।
ਨਹੀਂ, ਬੱਸ ਦੇ ਵਿੱਚ ਤਾਂ ਨਹੀਂ ਬਹਿੰਦੀਆਂ ਜੀ। ਨੇੜੇ ਤੇੜੇ ਜਾਣਾ ਹੋਵੇ, ਅੱਧਾ ਕਿਲੋਮੀਟਰ ਤੋਂ ਪੈਦਲ ਵੀ ਚੱਲ ਜਾਂਦੀ ਆ। ਲੇਕਿਨ ਜੇ ਕਿਸੇ ਜਨਾਨੀ ਰਿਸ਼ਤੇਦਾਰ ਦੇ ਵੀ ਜਾਣਾ ਹੋਵੇ ਨਾ, ਨਾ ਵੀ ਜਾਣਾ ਹੋਵੇ ਵੀ ਚੱਲ ਜਾਂਦੀ ਹੈ ਮਿਲਣ ਲਈ।
ਮਹੀਨੇ 'ਚ ਮੇਰਾ ਖਿਆਲ 20 ਵਾਰੀ ਜਨਾਨੀ ਬੱਸਾਂ 'ਚ ਚੱਲ ਜਾਂਦੀਆਂ। ਜੇ ਕਿਰਾਇਆ ਲੱਗੇ, ਮੈਂ ਕਹਿੰਦਾ ਜਾਵੇ ਨਾ।
ਬਿਲਕੁਲ।
ਸਰਕਾਰ ਨੂੰ ਇਹ ਕੰਮ ਬੰਦ ਕਰਨੇ ਚਾਹੀਦੇ ਆ।
ਹਿਤੇਸ਼ ਜੀ, ਲੋਕੀ ਕੰਡਕਟਰ ਰੋਂਦੇ ਨੇ, ਕਹਿੰਦੇ ਸਾਨੂੰ ਦਿਨ ਦੇ ਸਾਰੀਆਂ ਦਿਨ ਦੇ ਵਿੱਚ ਇੱਕ ਜੋ ਬਜ਼ੁਰਗਾਂ ਨੂੰ ਲੋਕੀ ਚੜ੍ਹਾ ਦਿੰਦੇ ਨੇ ਬੱਸਾਂ ਦੇ ਵਿੱਚ, ਉਹਨਾਂ ਨੂੰ ਉਹਨਾਂ ਦੀਆਂ ਲਾਸ਼ਾਂ ਉਤਾਰਨੀਆਂ ਪੈਂਦੀਆਂ ਜਾਂ ਗੋਡਿਆਂ ਦੀ ਪ੍ਰੋਬਲਮ ਆ, ਉਹਨਾਂ ਨੂੰ ਉਤਾਰਨਾ ਪੈਂਦਾ ਵਾ। ਲੋਕੀ ਬਜ਼ੁਰਗਾਂ ਨੂੰ ਭੇਜ ਦਿੰਦੇ ਆ। ਦੇਖੋ, ਇਹ ਤਾਂ ਆਪਾਂ ਪਾਪ ਖੱਟ ਰਹੇ ਆ। ਦੇਖੋ, ਕਰਨ ਵਾਲਾ ਕੰਮ ਅਸੀਂ ਕਰਨਾ ਨਹੀਂ ਹੈ, ਕਰਨ ਵਾਲਾ ਕੰਮ ਕਰੋ। ਜਿਹੜੀ ਤੁਸੀਂ ਆਹ ਸਕੀਮ ਲੈ ਕੇ ਆਏ ਆ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਅਮੈਂਡਮੈਂਟ ਕਰ ਦਿਓ। ਤੁਸੀਂ ਇੱਕ ਕੰਮ ਕਰੋ, ਜਿਹੜਾ ਤੁਸੀਂ 2.5 ਲੱਖ ਰੁਪਈਆ ਦੇਣ ਨੂੰ ਕਹਿ ਰਹੀ ਸੈਂਟਰ ਔਰ ਪੰਜਾਬ ਗੌਰਮੈਂਟ, ਤੁਸੀਂ ਉਹਨੂੰ ਇੱਦਾਂ ਕਰੋ, ਜਿਵੇਂ ਤੁਸੀਂ ਹਸਪੀਟਲਾਂ ਦੇ ਵਿੱਚ ਤੁਹਾਡਾ ਟਾਈ ਅਪ ਆ, ਇੱਦਾਂ ਹੀ ਤੁਸੀਂ ਛੋਟੇ ਮੈਰਿਜ ਪੈਲਸ ਜਾਂ ਹੋਟਲ ਦੇ ਵਿੱਚ ਟਾਈ ਅਪ ਕਰ ਲਓ ਕਿ ਅਗਰ ਕੋਈ ਉੱਥੇ ਲਵ ਇੱਦਾਂ ਦੀ ਮੈਰਿਜ ਦਾ ਕੋਈ ਕੇਸ ਆਂਦਾ ਹੈ ਤਾਂ ਸਰਕਾਰ ਵੱਲੋਂ ਅਸੀਂ ਉਹਦਾ ਖਰਚਾ ਚੱਕਾਂਗੇ। ਮਾਂ ਪਿਓ ਦਾ ਬੋਝ ਚੱਕ ਦਿਓ ਕਿ ਅਸੀਂ ਉਹਦਾ, ਪੰਜਾਬ ਸਰਕਾਰ ਉਹਦਾ ਹੋਟਲ ਦਾ ਖਰਚਾ ਦਊਗੀ, ਸੈਂਟਰ ਸਰਕਾਰ ਦੇ ਪੈਸਿਆਂ ਦੇ ਵਿੱਚ ਅਸੀਂ ਜੋ ਉਹਦਾ ਛੋਟਾ ਮੋਟਾ ਤਿਲ ਫੁੱਲ ਜੋ ਵੀ ਦਾਜ ਦਹੇਜ ਬਣੂਗਾ ਅਸੀਂ ਦੇਵਾਂਗੇ। ਜੇ ਕਰਨ ਵਾਲਾ ਕੋਈ ਕੰਮ ਕਰੋ ਤੁਸੀਂ, ਜੇ ਕਰਨਾ ਹੀ ਆ ਤੁਸੀਂ ਉਹਨਾਂ ਨੂੰ, ਜੇ ਮਤਲਬ ਕੋਈ ਸੋਚ ਸਮਝ ਕੇ ਸਕੀਮ ਨੂੰ ਤੁਸੀਂ ਲਿਆਓ ਤਾਂ ਜੋ ਕਿ ਲੋਕਾਂ ਨੂੰ ਵੀ ਉਸ ਚੀਜ਼ ਦਾ ਫਾਇਦਾ ਮਿਲੇ, ਕਿਉਂਕਿ ਲੋਕਾਂ ਦੇ ਵਿੱਚ ਅਜੇ ਇਹਦੇ ਵਿੱਚ ਬੜੀ ਅਵੇਅਰਨੈਸ ਦੀ ਜ਼ਰੂਰਤ ਆ ਕਿ ਕਈ ਕੰਡੀਸ਼ਨਾਂ ਨਿਕਲਣੀਆਂ ਨੇ ਕਿ ਉਹਨਾਂ ਨੂੰ ਇਹਨਾਂ ਨੇ ਪੈਸੇ ਦੇਣੇ ਵੀ ਆ ਕਿ ਇਹ ਵੀ ਇੱਕ ਜੁਮਲਾ ਹੀ ਨਿਕਲਣਾ। ਜਿੱਦਾਂ ਦਾ 1000 ਰੁਪਈਆ ਲੋਕਾਂ ਨੂੰ ਦੇਣਾ ਵਾ, ਉੱਦਾਂ ਹੀ ਵਿਆਹਾਂ ਦੇ ਵਿੱਚ ਕੀ ਪਤਾ ਇਹ 2.5 ਲੱਖ ਰੁਪਏ ਵੀ ਉਹਨਾਂ ਦੇ ਦੋ ਨਿਆਣੇ ਜੰਮਿਆਂ ਤੋਂ ਬਾਅਦ ਹੀ ਮਿਲਣ, ਕੀ ਪਤਾ।
ਬਿਲਕੁਲ ਬਿਲਕੁਲ ਸਹੀ ਗੱਲ।
ਸੋ ਤੁਹਾਡਾ ਬਹੁਤ ਬਹੁਤ ਅਮੇਜ਼ਿੰਗ ਟੀਵੀ ਤੋਂ ਹਿਤੇਸ਼ ਖੰਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਵਿਚਾਰ ਤੁਸੀਂ ਲੋਕਾਂ ਦੇ ਲਈ ਰੱਖੇ ਨੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ। ਸੋ ਗੱਲਬਾਤ ਕੀਤੀ ਹੈ ਭਾਈ ਨਾਲ, ਆਪਣੇ ਅਸ਼ਵਨੀ ਭਾਈ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਜੋ ਗੱਲ ਕੀਤੀ ਹੈ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਵੱਲੋਂ ਜਿਨ੍ਹਾਂ ਨੇ 2.5 ਲੱਖ ਦੀ ਨਵੇਂ ਜੋੜੇ ਨੂੰ ਕੀਤੀ ਹੈਗੀ ਹੈ ਦੇਣ ਦੀ, ਤੇ ਦੇਖਦੇ ਹਾਂ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਕੀ ਕਰਦੇ ਨੇ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।